ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੀ ਪਿਆਰੀ YouTube family ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅਸੀਂ ਵੀ ਸਾਰੇ ਬਹੁਤ ਵਧੀਆ ਜੀ। ਤੇ ਲਓ ਜੀ, ਅੱਜ ਹੈਗਾ 30 ਜੂਨ ਤੇ 30 ਜੂਨ ਨੂੰ ਮੇਰੇ ਬੇਟੇ ਦਾ ਜਨਮ ਦਿਨ ਹੁੰਦਾ ਜੀ। ਠੀਕ ਹੈ ਜੀ, ਤੇ ਤੁਸੀਂ ਜ਼ਰੂਰ ਉਹਨੂੰ ਮੁਬਾਰਕਾਂ ਦਿਓ। ਤੇ ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਜੀ ਮੇਰਾ ਬੱਚਾ। ਤੇ ਅਸੀਂ ਚੱਲ ਪਏ ਜੀ ਸਮਾਣੇ। ਸਮਾਣਾ ਸਾਡੇ ਕੋਲ ਹੀ ਪੈ ਜਾਂਦਾ ਜੀ। ਠੀਕ ਹੈ ਜੀ। ਆਹ ਲਓ ਜੀ, ਦਾਦੀ ਵੀ ਬੈਠੀ ਹੈ, ਮੇਰਾ ਬੇਟਾ ਰਵਿੰਦਰ ਤੇ ਮੇਰੇ ਹਸਬੈਂਡ। ਅਸੀਂ ਸਾਰੀ ਫੈਮਿਲੀ ਚੱਲ ਪਈ ਜੀ, ਇਕੱਲੇ ਪਾਪਾ ਜੀ ਘਰ ਨੇ। ਤੇ ਆਹ ਲਓ ਜੀ, ਇਹਨੂੰ ਚੈਨ ਗਿਫਟ 'ਚ ਮਿਲੀ ਹੈ ਦਾਦਾ ਜੀ ਵੱਲੋਂ ਤੇ ਹੁਣ ਖੁਸ਼ ਹੋ ਰਿਹਾ ਪੂਰਾ ਇਹ। ਤੇ ਚਲੋ ਜੀ, ਸਾਡੇ ਲਵੀ ਹੈ ਜੀ ਸਮਾਣਾ ਸ਼ਹਿਰ ਸਾਰਾ, 40 ਕੁ ਮਿੰਟ ਦਾ ਰਸਤਾ ਹੈ ਜੀ। ਠੀਕ ਹੈ ਜੀ। ਆਹ ਲਓ ਜੀ, ਅਸੀਂ ਪਿੰਗਲਵਾੜੇ ਦੇ ਵਿੱਚ ਪਹੁੰਚ ਗਏ। ਸਾਡਾ ਵੀਡੀਓ ਬਣਾਉਣ ਦਾ ਮੇਨ ਮਕਸਦ ਇਹ ਸੀ ਜੀ ਕਿ ਆਪਾਂ ਦੇਖੋ, ਆਪਾਂ ਆਪਣੇ ਬੱਚੇ ਦਾ ਹਰ ਇੱਕ ਕੋਈ, ਚਾਹੇ ਗਰੀਬ ਹੈ, ਚਾਹੇ ਅਮੀਰ ਹੈ, ਚਾਹੇ ਕੋਈ ਵੀ ਹੈ, ਹੈ ਨਾ, ਹਰ ਇੱਕ ਆਪਣੇ ਬੱਚੇ ਦਾ ਜਨਮਦਿਨ ਆਪਾਂ ਮਨਾਉਂਦੇ ਹਾਂ ਜੀ, ਹੈ ਨਾ, ਤੇ ਮਨਾਉਣਾ ਵੀ ਚਾਹੀਦਾ। ਠੀਕ ਹੈ ਜੀ। ਪਰ ਦੇਖੋ, ਆਪਾਂ ਕੋਈ 10,000 ਲਾਉਂਦਾ, ਕੋਈ 5000 ਲਾਉਂਦਾ, ਕੋਈ ਕੁਛ ਲਾਉਂਦਾ, ਕੋਈ ਕੁਛ ਲਾਉਂਦਾ। ਚਲੋ, ਉਹ ਆਪਣੀ ਇੱਛਾ ਹੈ ਜੀ, ਜਿਹਦੇ ਕੋਲ ਪੈਸੇ ਜ਼ਿਆਦਾ ਹੁੰਦੇ ਨੇ ਲਾ ਵੀ ਸਕਦੇ ਹੋ। ਪਰ ਸਾਡਾ ਮੇਨ ਮਕਸਦ ਵੀਡੀਓ ਬਣਾਉਣ ਦਾ ਇਹ ਹੈ ਜੀ, ਪਰ ਆਪਾਂ ਦਾਨ ਕਰਕੇ ਵੀਡੀਓ ਨਹੀਂ ਕਹਿੰਦੇ ਬਣਾਉਣੀ ਚਾਹੀਦੀ। ਮੇਰੇ ਹਸਬੈਂਡ ਦਾ ਕਹਿਣਾ ਜੀ, ਇਹ ਬਣਾਉਣ ਨਹੀਂ ਦਿੰਦੇ ਸੀ, ਪਰ ਮੈਂ ਇਹ ਵੀਡੀਓ ਚਲੋ ਆਪਣੀ ਯਾਦ ਰੱਖਣ ਵਾਸਤੇ ਬਣਾਈ ਹੈ ਜੀ। ਠੀਕ ਹੈ ਜੀ। ਤੇ ਕੁਛ ਗੱਲਾਂ ਹੁੰਦੀਆਂ ਨੇ ਜੋ ਆਪਾਂ ਰਿਕਾਰਡ ਕਰ ਸਕਦੇ ਹਾਂ ਇਹਦੇ ਵਿੱਚ YouTube ਰਾਹੀਂ। ਤੇ ਲਓ ਜੀ, ਆਪਾਂ ਸਮਾਣੇ ਸ਼ਹਿਰ ਦੇ ਵਿੱਚ ਪਹੁੰਚ ਚੁੱਕੇ ਹਾਂ, ਪਿੰਗਲਵਾੜੇ ਦੇ ਵਿੱਚ। ਇਹ ਪਿੰਗਲਵਾੜਾ ਤੇ ਆਹ ਦੇਖ ਸਕਦੇ ਹੋ ਜੀ ਤੁਸੀਂ। ਤੇ ਮੇਨ ਮਕਸਦ ਆਪਣਾ ਤੁਹਾਨੂੰ ਮੈਂ ਦੱਸ ਰਹੀ ਹਾਂ ਵੀ ਆਪਣਾ ਇਹੀ ਹੈ ਜੀ ਕਿ ਥੋੜ੍ਹਾ ਬਹੁਤਾ ਜਿੰਨਾ ਕੁ ਵੀ ਹੋ ਸਕਦਾ ਆਪਾਂ ਨੂੰ ਦਾਨ ਕਰ ਦੇਣਾ ਚਾਹੀਦਾ ਜੀ। ਦੇਖੋ, ਚੰਗੀ ਗੱਲ ਹੈ ਜੀ, ਜੇ ਤੋਂ ਕਿਸੇ ਤੋਂ ਹੁੰਦਾ ਥੋੜ੍ਹਾ ਬਹੁਤਾ ਕਰ ਦੇਣਾ ਚਾਹੀਦਾ ਜੀ। ਆਹ ਲਓ ਜੀ, ਬਹੁਤ ਇੱਥੇ ਇਹ ਜ਼ਿਆਦਾ ਕੋਈ ਇੰਨੇ ਉਹ ਨਹੀਂ ਹੈਗੇ ਵੀ ਬੋਲੇ ਜਿਹੇ ਨਹੀਂ ਹੈਗੇ, ਵਧੀਆ ਨੇ ਇਹ, ਆਪਦਾ ਆਪ ਨਾਲ ਹੈਲਪ ਕਰਾ ਰਹੇ ਨੇ। ਆਹ ਦੇਖੋ, ਭੈਣ ਬੈਠੀ ਇੱਕ ਟੀ-ਸ਼ਰਟ ਜਿਹੀ ਵਾਲੀ ਤੇ ਇਹ ਨਾਲ ਹੈਲਪ ਕਰਾ ਰਹੇ ਨੇ ਸਮਾਂ। ਇਹ ਠੀਕ ਨੇ ਜਿਹੜੇ ਜ਼ਿਆਦਾ, ਜਿਨ੍ਹਾਂ ਦੀ ਜ਼ਿਆਦਾ ਉਹ ਹਾਲਤ ਖਰਾਬ ਹੈ, ਸਾਈਡ 'ਤੇ ਨੇ ਰੱਖੇ ਹੋਏ। ਤੇ ਇੱਥੇ ਇਹ ਆਂਟੀਆਂ ਸੇਵਾਦਾਰਨੀਆਂ ਨੇ, ਉਹ ਕਹਿੰਦੇ ਵੀ ਤੁਸੀਂ ਚਾਵਲ ਪਾ ਦਿਓ। ਤੇ ਬਾਕੀ ਅਸੀਂ ਦਾਲ ਬਣੀ ਹੋਈ ਤੀ ਇੱਥੇ, ਰੋਟੀ ਸੀ ਜੀ, ਸਮੋਸੇ ਸੀ ਤੇ ਚੌਲ ਸੀ, ਸਾਰਾ ਕੁਛ ਸੀ ਜੀ ਇੱਥੇ ਇਹਨਾਂ ਨੂੰ ਖਾਣ ਲਈ। ਆਹ ਦੇਖੋ ਜੀ, ਇਹਨਾਂ ਦੇ ਰੂਮ ਬਣੇ ਹੋਏ ਨੇ, ਉੱਪਰ ਬੱਚੇ ਰਹਿੰਦੇ ਨੇ ਛੋਟੇ। ਤੇ ਜਿਸ ਕਿਸੇ ਭੈਣ ਨੇ ਕੋਈ ਕੱਪੜੇ ਦਾਨ ਕਰਨੇ ਹੋਣ, ਕੋਈ ਬਿਸਤਰਾ ਦਾਨ ਕਰਨਾ ਹੋਵੇ, ਕੋਈ ਵੀ ਕਿਸੇ ਤਰ੍ਹਾਂ ਦਾ ਵੀ ਮਟੀਰੀਅਲ ਦਾਨ ਕਰਨਾ ਹੋਵੇ, ਇਹ ਹੈਗੀ ਜੀ ਸਾਡੇ ਲਵੋ ਦੀ ਪਿੰਡ ਦੇ। ਇਹ ਦੱਸ ਰਹੀ ਹੈ ਜੀ, ਕਹਿੰਦੀ ਮੈਨੂੰ ਬਹੁਤ ਖੁਸ਼ੀ ਹੋਈ ਵੀ ਤੁਹਾਨੂੰ ਮਿਲ ਕੇ। ਇਹ ਹੈਗੇ ਨੇ ਜੀ ਸਫੀਪੁਰ ਤੋਂ। ਇਹਨਾਂ ਨੂੰ ਬਹੁਤ ਖੁਸ਼ੀ ਹੋਈ ਹੈ ਜੀ। ਇਹ ਕਹਿੰਦੀ ਮੈਂ ਬੱਚਿਆਂ ਦੀ ਕੇਅਰ ਕਰਦੀ ਹਾਂ ਉਰੇ, ਮੈਂ 6 ਸਾਲਾਂ ਤੋਂ ਰਹਿ ਰਹੀ ਹਾਂ ਤੇ 6 ਸਾਲਾਂ ਤੋਂ ਰਹਿ ਰਹੇ ਨੇ ਜੀ ਇਹ। ਇਹ ਦੱਸ ਵੀ ਰਹੇ ਨੇ, ਪਰ ਅਸੀਂ ਇਹਨਾਂ ਦਾ ਨਹੀਂ ਸੁਣਾਇਆ ਹੈਗਾ ਜੀ। ਤੇ ਆ ਲਓ ਜੀ, ਸਾਡੇ ਨਾਲ ਗੱਲਾਂ ਲੱਗ ਰਹੇ ਨੇ ਮਾਰਨ, ਤੁਸੀਂ ਫਲਾਣੇ ਨੂੰ ਜਾਣਦੇ ਹੋ, ਤੁਸੀਂ ਇਹਨੂੰ ਜਾਣਦੇ ਹੋ, ਤੁਸੀਂ ਉਹਨੂੰ ਜਾਣਦੇ ਹੋ, ਮੇਰਾ ਭਣੋਈਆ ਲੱਗਦਾ ਜੀ, ਇੱਦਾਂ ਹੀ ਦੱਸ ਰਹੇ ਨੇ ਸਾਰਾ ਕੁਛ। ਠੀਕ ਹੈ ਜੀ। ਤੇ ਪਰ ਉਰੇ ਰਹਿਣਾ ਬਹੁਤ ਜ਼ਿਆਦਾ, ਪਰਮਾਤਮਾ ਇੱਥੇ ਦੇਖੋ ਕਿਸੇ ਨੂੰ ਕਾਹਨੂੰ ਭੇਜੇ ਹੈ ਨਾ, ਬਹੁਤ ਔਖਾ ਜੀ ਇਹ ਰਹਿਣਾ ਕਰਨਾ ਐਵੇਂ ਹੈ ਨਾ। ਬਹੁਤ ਵਧੀਆ ਗੱਲਾਂ ਮਾਰਦੀ ਸੀ ਜੀ ਇਹ, ਬਿਲਕੁਲ ਨਹੀਂ ਐਵੇਂ ਲੱਗ ਰਹੀ ਸੀ, ਬਹੁਤ ਸਿਆਣੀ ਸਿਆਣੀ ਜਿਹੀ ਸੀ ਵਿਚਾਰੀ। ਆ ਲਓ ਜੀ, ਚੱਲ ਪਏ ਜੀ ਅਸੀਂ ਇਹਦੇ ਕੋਲੋਂ ਹੈਲੋ ਬਾਏ ਬਾਏ ਕਰਕੇ। ਤੇ ਦੇਖੋ ਜੀ, ਸਾਰੇ ਬਾਏ ਬਾਏ ਕਰ ਰਹੇ ਨੇ ਸਾਨੂੰ। ਆ ਲਓ ਜੀ, ਇੱਥੇ ਇਹ ਬੈੱਡਰੂਮ ਇਹਨਾਂ ਦੇ ਬਣੇ ਹੋਏ ਨੇ। ਠੀਕ ਹੈ ਜੀ, ਸਾਰੇ ਏਸੀ ਲੱਗੇ ਹੋਏ ਨੇ। ਆ ਲਓ ਜੀ, ਜਿਹਨੇ ਅੰਦਰ ਬੈਠੇ ਨੇ ਉਹ ਆਰਾਮ ਕਰ ਰਹੇ ਨੇ ਆਪਦਾ, ਕੋਈ ਬਾਹਰ ਵੀ ਬੈਠੇ ਨੇ, ਅੰਦਰ ਵੀ ਬੈਠੇ ਨੇ। ਆ ਲਓ ਜੀ, ਹੁਣ ਅਸੀਂ ਬਾਹਰਲੇ ਸਾਈਡ ਤੇ ਆ ਗਏ, ਗੱਡੀਆਂ ਖੜ੍ਹੀਆਂ ਨੇ ਜੀ ਇਹਨਾਂ ਦੀਆਂ। ਉਹ ਮੇਨ ਗੇਟ ਹੈ ਜੀ ਬਾਹਰੋਂ। ਆ ਲਓ ਜੀ, ਇਹਨਾਂ ਦਾ ਦਫ਼ਤਰ ਆ ਗਿਆ ਜੀ ਇਹ। ਤੇ ਇੱਥੇ ਇੱਕ ਬੈਲ ਵੱਜਦੀ ਹੈ ਜੀ 6 ਵੱਜ ਕੇ 15 ਕੁ ਮਿੰਟ ਤੇ, 6:15 ਵਜੇ। ਤੇ ਆਹ ਲਓ ਜੀ, ਅਸੀਂ ਇੱਥੇ ਵਰਤਾ ਕੇ ਖਾਣਾ ਆ ਗਏ ਜੀ। ਕਿੰਨਾ ਕੁ ਟਾਈਮ ਲੱਗਦਾ ਸਾਰੇ, ਤੁਸੀਂ ਐ ਲਾ ਲਓ ਵੀ ਸਾਨੂੰ ਅੱਧੇ ਘੰਟੇ ਤੋਂ ਵੀ ਘੱਟ ਟਾਈਮ ਲੱਗਿਆ। ਤੇ ਅਸੀਂ 23 ਕੁ ਮਿੰਟ ਦੇ ਅੰਦਰ ਵੜੇ ਸੀ, 6:45 ਵਜੇ ਅਸੀਂ ਬਾਹਰ ਆ ਗਏ ਸੀ ਜੀ ਨਿਕਲ ਕੇ। ਤੇ ਆਹ ਅਸੀਂ ਇੱਥੇ ਅੱਗੇ ਦੀ ਬੁਕਿੰਗ ਕਰਵਾ ਰਹੇ ਹਾਂ ਜੀ। ਠੀਕ ਹੈ ਜੀ, ਤਰੀਕਾ ਇੱਥੇ ਇੰਨੀਆਂ ਬੁਕਿੰਗ ਨੇ ਕਿ ਸਾਨੂੰ ਬੱਚੇ ਦੀ ਅੱਗੇ ਰਵਿੰਦਰਜੀਤ ਦੀ, ਜਾਣੀ ਕਿ ਦਸੰਬਰ ਦੀ ਡੇਟ ਸਾਨੂੰ ਰੋਟੀ ਦੀ ਨਹੀਂ ਮਿਲੀ ਹੈਗੀ, ਦੋ ਜਾਂ ਤਿੰਨ ਟਾਈਮ ਦੀ ਸਾਨੂੰ ਖਾਣਾ ਨਹੀਂ ਮਿਲਿਆ ਹੈਗਾ ਇੱਥੋਂ। ਤੇ ਇੰਨੀ ਬੁਕਿੰਗ ਕੀਤੀ ਹੋਈ ਹੈ ਜੀ ਲੋਕਾਂ ਦੀ ਇੱਥੇ। ਤੇ ਦੇਖੋ, ਦਾਨ ਕਰਨ ਵਾਲੀ ਵੀ ਬਹੁਤ ਦੁਨੀਆ ਹੈ। ਲਵੇ ਗੁਰੂ ਘਰ ਹੈ ਜੀ, ਜਿਹਨੇ ਕਿਸੇ ਨੇ ਆਉਣਾ ਹੋਵੇ ਭੈਣ ਭਾਈ ਨੇ, ਲਵੇ ਗੁਰੂ ਘਰ ਬਣਿਆ ਹੋਇਆ ਜੀ। ਤੇ ਵੀ ਦਾਨ ਕਰਨ ਵਾਲੀ ਵੀ ਦੁਨੀਆ ਬਹੁਤ ਹੈ ਜੀ। ਤੇ ਸਾਨੂੰ ਨਹੀਂ ਮਿਲਿਆ ਦਸੰਬਰ ਦੇ ਵਿੱਚ ਖਾਣਾ, ਤੇ ਇਸ ਕਰਕੇ ਫਿਰ ਅਸੀਂ ਨੇ ਚਾਹ ਬੁੱਕ ਕਰਵਾਈ ਹੈ ਜੀ ਦਸੰਬਰ ਦੀ। ਨਾਲੇ 6 ਮਹੀਨੇ ਪਏ ਨੇ ਜੀ ਹਜੇ, ਤੇ ਇੰਨੀ ਬੁਕਿੰਗ ਕੀਤੀ ਹੋਈ ਹੈ ਜੀ ਇੱਥੇ। ਤੁਸੀਂ ਜ਼ਰੂਰ ਆਇਓ ਜੀ, ਥੋੜ੍ਹਾ ਬਹੁਤਾ ਦਾਨ ਤੁਸੀਂ ਜ਼ਰੂਰ ਕਰਿਓ, ਜਿਸ ਕਿਸੇ ਨੇ ਮੇਰੇ ਭੈਣ ਭਾਈ ਕੋਈ ਲਵੇ ਦਾ। ਠੀਕ ਹੈ ਜੀ। ਆ ਲਓ ਜੀ, ਹਾਂ, ਇੱਥੇ ਹੋ ਗਏ ਸੀ ਜੀ 8 ਵੱਜ ਚੁੱਕੇ ਤੇ ਅਸੀਂ ਨੇ ਆਖਿਆ ਵੀ ਹੁਣ ਘਰੇ ਜਾ ਕੇ ਕਿੱਥੇ ਹੈ ਨਾ, ਘਰੇ ਜਾ ਕੇ ਫਿਰ ਦਿੜਬੇ ਜਾਣ ਨੂੰ ਕਹਿੰਦਾ ਸੀਗਾ ਮੇਰਾ ਬੇਟਾ। ਫਿਰ ਦਿੜਬੇ ਤੁਹਾਨੂੰ ਪਤਾ ਜੀ ਟਾਈਮ ਲੱਗ ਜਾਂਦਾ ਨਾ, 9-10 ਵੱਜ ਜਾਂਦੇ, ਤਾਂ ਕਰਕੇ ਫਿਰ ਅਸੀਂ ਇੱਥੇ ਰੁਕ ਗਏ। ਇੱਥੇ ਸਾਨੂੰ ਇੰਨਾ ਨਹੀਂ ਪਤਾ ਹੈਗਾ ਹੈ ਨਾ ਸ਼ਹਿਰ ਦਾ, ਸਮਾਣੇ ਦਾ, ਵੀ ਕਿੱਥੇ ਖਾਣਾ, ਕਿੱਥੇ ਕੁਛ ਹੈ। ਤੇ ਇੱਥੇ ਸਾਨੂੰ ਫਿਰ ਇੱਕ ਮਿਲ ਗਿਆ ਸੀ ਰਸਤੇ 'ਚ ਹੋਟਲ ਜਿਹਾ, ਫਿਰ ਅਸੀਂ ਉੱਥੇ ਰੁਕ ਗਏ।
ਤੇ ਚਲੋ ਜੀ, ਫਿਰ ਅਸੀਂ ਉੱਥੇ ਖਾਣਾ ਖਾਧਾ। ਖਾਣਾ ਸਾਨੂੰ ਜ਼ਿਆਦਾ ਸਵਾਦ ਨਹੀਂ ਲੱਗਿਆ ਜੀ ਉੱਥੇ, ਇੰਨਾ ਵਧੀਆ ਨਹੀਂ ਬਣਿਆ ਹੋਇਆ ਸੀ। ਤੇ ਫਿਰ ਅਸੀਂ ਜੀ ਲੋ ਜੀ ਘਰ ਆ ਗਏ। ਘਰ ਆ ਕੇ ਦੇਖੋ ਜੀ ਮੇਰਾ ਬੇਟਾ ਕਿੰਨਾ ਖੁਸ਼ ਹੈ, ਹੈਪੀ ਬਰਥਡੇ ਹੈਪੀ ਬਰਥਡੇ ਕਰੀ ਜਾਂਦਾ ਜੀ, ਹੈਪੀ ਬਰਥਡੇ ਟੂ you ਮੈਂ ਕਰਦਾ ਰਹਿੰਦਾ ਜੀ ਇਹ, ਤੇ ਪੂਰਾ ਖੁਸ਼ ਹੈ ਜੀ। ਤੇ ਇਹ ਸਾਰਿਆਂ ਨੂੰ ਆਪਦੇ ਹੱਥ ਨਾਲ ਖਵਾਉਂਦਾ ਇਹ ਪੂਰਾ। ਬਹੁਤ ਬੋਲਦਾ ਇਹ ਛੋਟਾ ਜਿਹਾ, ਸਾਰੀਆਂ ਗੱਲਾਂ ਸਮਝਦਾ ਇਹ। ਤੇ ਇਹਨੂੰ ਮਸਾਂ ਫੜ ਕੇ ਰੋਕ ਕੇ ਰੱਖਿਆ ਹੋਇਆ ਜੀ, ਸਾਰਾ ਕੇਕ ਖੰਡਿਆਉਣਾ। ਤੇ ਲਓ ਜੀ, ਅਸੀਂ ਪਾਪਾ ਜੀ ਵਾਸਤੇ ਘਰੇ ਖਾਣਾ ਲਿਆਂਦਾ ਸੀਗਾ। ਆਹ ਲਓ ਜੀ, ਕੇਕ ਕੱਟ ਦਿੱਤਾ ਜਸਕੀਰਤ ਸ਼ਰਮੇ ਨੇ। ਤੇ ਤੁਸੀਂ ਬਲੌਗ ਜ਼ਰੂਰ ਦੇਖਿਆ ਕਰੋ ਜੀ, ਐਂਡ ਤੱਕ ਬਲੌਗ ਜ਼ਰੂਰ ਦੇਖ ਕੇ ਦੱਸਿਆ ਕਰੋ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਨੇ, ਫੈਮਿਲੀ ਬਲੌਗ ਜੀ। ਤੇ ਬਾਕੀ ਆਹ ਲਓ ਜੀ, ਉਹਦੇ ਡੈਡੀ ਨੂੰ ਵੀ ਖਵਾਤਾ ਜੀ। ਤੇ ਬਾਕੀ ਤੁਸੀਂ ਜ਼ਰੂਰ ਦੱਸਿਆ ਕਰੋ ਜੀ ਕਿਵੇਂ ਦੇ ਲੱਗਦੇ ਨੇ, ਕਮੈਂਟ ਕਰਕੇ ਦੱਸਿਆ ਕਰੋ ਜੀ ਕਿੱਥੋਂ ਕਿੱਥੋਂ ਦੇਖਦੇ ਹੋ ਸਾਡੇ ਬਲੌਗ ਜੀ। ਤੇ ਬਾਕੀ ਲਾਈਕ ਕਰ ਦਿਆ ਕਰੋ ਜੀ ਜੇ ਵੀਡੀਓ ਚੰਗੀ ਲੱਗਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਪਲੀਜ਼, ਰਿਕੁਐਸਟ ਹੈ ਜੀ ਤੁਹਾਡੇ ਅੱਗੇ। ਤੇ ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਅਸੀਂ ਨੇ ਜਨਮ ਦਿਨ ਐਵੇਂ ਮਨਾਇਆ, ਬਾਕੀ ਤੁਸੀਂ ਵੀ ਦੱਸਿਓ ਵਧੀਆ ਲੱਗਿਆ ਜਾਂ ਨਹੀਂ ਲੱਗਿਆ, ਤੁਸੀਂ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ। ਠੀਕ ਹੈ ਜੀ, ਜਿੰਨਾ ਕੁ ਆਪਾਂ ਤੋਂ ਹੋ ਸਕਦਾ ਦੇਖੋ ਹੈ ਨਾ, ਆਪਾਂ ਜ਼ਰੂਰ ਇੰਨਾ ਕੁ ਤੁਹਾਨੂੰ ਦਿਖਾਇਆ ਜੀ ਵੀਡੀਓ ਦੇ ਵਿੱਚ। ਟਾਈਮ 'ਚੋਂ ਟਾਈਮ ਕੱਢ ਕੇ ਆਪਾਂ ਥੋੜ੍ਹਾ ਜਿਹਾ ਬਲੌਗ ਸ਼ੂਟ ਕਰ ਲਈਦਾ ਆਪਦੇ ਯਾਦ ਰੱਖਣ ਵਾਸਤੇ। ਇਹ ਕੋਈ ਆਪਾਂ ਨੂੰ ਕੋਈ ਐਵੇਂ ਨਹੀਂ ਕੋਈ ਦਿਖਾਵਾ ਕਰਨਾ ਜਾਂ ਕੁਛ ਵੀ ਕਰਨਾ, ਇਹ ਆਪਣੇ ਯਾਦ ਰੱਖਣ ਵਾਸਤੇ ਹੁੰਦਾ ਜੀ। ਠੀਕ ਹੈ ਜੀ, ਕੋਈ ਸਮੇਂ 'ਚੋਂ ਸਮਾਂ ਕੱਢਣਾ ਪੈਂਦਾ ਜੀ। ਦੇਖੋ ਘਰਿਆਂ 'ਚ ਕੋਈ ਵਿਹਲਾ ਨਹੀਂ ਹੁੰਦਾ ਹੈਗਾ, ਤੇ ਸਮਾਂ ਟਾਈਮ 'ਚੋਂ ਟਾਈਮ ਕੱਢ ਕੇ ਆਪਾਂ ਥੋੜ੍ਹਾ ਬਹੁਤਾ ਸ਼ੂਟ ਕਰ ਲਈਦਾ ਜਿੰਨਾ ਕੁ ਆਪਾਂ ਨੂੰ ਹੁੰਦਾ। ਦੇਖੋ ਜੀ, ਆਪਣੀ ਦਾਦੀ ਨੂੰ ਖਵਾ ਕੇ, ਦਾਦੀ ਨਾਲ ਇਹਦਾ ਬਹੁਤ ਜ਼ਿਆਦਾ ਪ੍ਰੇਮ ਪਿਆਰ ਹੈ ਜੀ, ਜ਼ਿਆਦਾ ਜੀ, ਥੋੜ੍ਹਾ ਜਿਹਾ ਸਾਥੋਂ ਜ਼ਿਆਦਾ ਪ੍ਰੇਮ ਪਿਆਰ ਦਾਦੀ ਨਾਲ ਹੈ ਜੀ ਇਹਦਾ ਆਪਦਾ। ਤੇ ਉੱਠ ਕੇ ਖਵਾ ਕੇ ਆਉਂਦਾ ਜੀ ਸਪੈਸ਼ਲ ਜਾ ਕੇ। ਤੇ ਹੁਣ ਫੇਰ ਜਾਊਗਾ ਜੀ, ਦੇਖਿਓ ਤੁਸੀਂ। ਇਹ ਲਓ ਜੀ, ਦੇਖ ਸਕਦੇ ਹੋ ਤੁਸੀਂ ਖੁਦ ਆਪਦਾ ਆਪ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਪਿਆਰ ਹੈ ਜੀ ਬੱਚੇ ਦਾ। ਦੇਖੋ ਆਪਦਾ ਫਿਰ ਆਪ ਖਾਧਾ। ਆਹ ਲਓ ਜੀ, ਦਾਦੀ ਵੱਲੋਂ ਵੀ ਗਿਫਟ ਮਿਲ ਗਿਆ ਜੀ, ਆਪਦੇ ਡੈਡੀ ਨੂੰ ਫੜਾਤਾ ਜੀ ਨਾਲ ਦੀ ਨਾਲ ਹੀ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ, ਰੱਬ ਰਾਖਾ।